ਅੱਜ ਟਰੰਪ ਸਾਹਿਬ ਤੁਹਾਡੇ ਕੋਲੇ ਤਾਕਤ ਹੈ, ਅੱਜ ਤੁਹਾਡੇ ਕੋਲੇ ਵਿਜ਼ਨ ਵੀ ਹੈ, ਅੱਜ ਤੁਹਾਡੇ ਕੋਲੇ ਸਾਰੀ ਦੁਨੀਆ ਮੁੱਠੀ ਦੇ ਵਿੱਚ ਹੈ। ਅਮਰੀਕਾ ਦੇ ਥਾਣੇਦਾਰ ਹੋ ਤੁਸੀਂ, ਅਮਰੀਕਾ ਦੇ ਸਿਰਫ ਮੁਖੀ ਨਹੀਂ। ਅੱਜ ਦੇਖੋ, ਕੱਲ ਅਸੀਂ ਦੇਖਿਆ ਸਾਰੀ ਦੁਨੀਆ ਨੇ ਕਿਸ ਤਰੀਕੇ ਦੇ ਨਾਲ ਤੁਹਾਡੇ ਕੋਲੇ ਯੂਕਰੇਨ ਦਾ ਜਿਹੜਾ ਮੁਖੀ ਹੈ ਜ਼ੈਲੈਂਸਕੀ, ਉਹ ਕਿਵੇਂ ਤੁਹਾਡੇ ਕੋਲੇ ਬੈਠਾ ਗਿੜਗੜਾ ਰਿਹਾ ਸੀ। ਬਾਅਦ ਦੇ ਵਿੱਚ ਵੀ ਉਸਨੇ ਹੋ ਸਕਦਾ ਹੈ ਕਿ ਪਤਾ ਨਹੀਂ ਕਿੱਡੇ ਵਿੱਤੀ ਘੁਟਾਲੇ ਕਰਕੇ ਤੁਹਾਡੇ ਕੋਲੇ ਪੈਸੇ ਇਕੱਠੇ ਕਰਕੇ ਆਏ ਹੋਣ, ਪਤਾ ਨਹੀਂ ਕਿੱਡੇ ਕਰਪਸ਼ਨ ਕਰਕੇ, ਭ੍ਰਿਸ਼ਟਾਚਾਰ ਕਰਕੇ ਪੈਸੇ ਤੁਹਾਡੇ ਕੋਲੇ ਲਿਆ ਕੇ।
ਹੋਣਗੇ ਕਿਹਾ
ਆਰਗੇਨਾਈਜ਼ਡ ਕ੍ਰਾਈਮ ਦੁਨੀਆ ਦੇ ਵਿੱਚ ਕਿੰਨਾ ਵਧਿਆ ਹੋਇਆ ਹੈ। ਕ੍ਰਾਈਮ ਕਰਕੇ ਲੋਕਾਂ ਨੇ ਕਿਸੇ ਦੇ ਕਿਸੇ ਦਾ ਗਲਾ ਘੁੱਟ ਕੇ ਪੈਸੇ ਇਕੱਠੇ ਕੀਤੇ ਆ, ਕਿਸੇ ਨੂੰ ਡਰਾ ਧਮਕਾ ਕੇ ਆਰਗੇਨਾਈਜ਼ਡ ਕ੍ਰਾਈਮ ਦੇ ਰਾਹੀਂ ਜਿਹੜੇ ਪੈਸੇ ਇਕੱਠੇ ਕਰਕੇ।
ਹੁੰਦਾ ਸੀ ਇੱਕ ਵਾਰ ਆ ਕੇ ਤੁਹਾਡੇ,
ਇੱਕ ਵਾਰੀ ਕੰਡਕਟਰ ਮੈਨੂੰ ਪੁੱਛਦਾ ਕਿ ਦੋ ਟਿਕਟਾਂ ਕਿਹਦੇ ਲਈ, ਤੁਸੀਂ ਤਾਂ ਇੱਕੋ ਹੀ ਹੋ। ਤਾਂ ਮੈਂ ਕਿਹਾ ਵੀ ਇੱਕ ਟਿਕਟ ਗੁੰਮ ਵੀ ਸਕਦੀ ਹੈ। ਤੇ ਕੰਡਕਟਰ ਕਹਿਣ ਲੱਗਦਾ, ਭਰਾਵਾ ਗੁੰਮ ਤਾਂ ਦੂਜੀ ਵੀ ਸਕਦੀ ਹੈ। ਤੇ ਮੈਂ ਕਿਹਾ ਵੀ ਐਂ ਮੇਰੇ ਕੋਲੇ ਪਾਸ ਵੀ ਹੈਗਾ। ਤੇ ਪੰਜਾਹ ਲੱਖ ਡਾਲਰ ਮੰਗਦਾ ਏ, ਤੇ ਡਾਲਰ ਦਾ ਮਤਲਬ ਆ ਦੋ ਜ਼ੀਰੋਆਂ ਹੋਰ ਲੱਗ ਜਾਣੀਆਂ।
ਪਰ ਇਹ ਮੇਰਾ ਪਾਸ
ਪੰਜਾਹ ਕਰੋੜ ਰੁਪਏ ਤੁਸੀਂ ਅਮਰੀਕਾ ਨੂੰ ਦੇਣੇ ਨੇ ਤੇ ਤੁਸੀਂ ਸਥਾਈ ਨਾਗਰਿਕ ਹੋ ਜਾਵੋਗੇ। ਗੁਰੂ ਨਾਨਕ ਦੇਵ ਜੀ ਨੇ ਬਹੁਤ ਵੱਡੇ ਦਾਰਸ਼ਨਿਕ ਹਨ, ਬਹੁਤ ਜਗਤ ਗੁਰੂ ਹਨ, ਹਨਾ, ਸਿੱਖ ਧਰਮ ਦੇ ਬਾਨੀ ਨੇ। ਉਹ ਕੀ ਕਹਿੰਦੇ ਆ? ਕਹਿੰਦੇ ਪਾਪਾਂ ਬਾਝੋਂ ਹੋਏ ਨਾ ਇਕੱਠੀ।
ਹੋ ਗਿਆ ਜੀ ਮੋਇਆ
ਬੈਂਕਾਂ ਦੇ ਹੁਣ ਤਾਂ ਸਟਾਫ ਜਿਹੜਾ ਤੀਹ ਤੀਹ ਚਾਲੀ ਚਾਲੀ ਬੰਦੇ ਰੱਖਿਆ, ਹੁਣ ਫਿਰ ਤਾਂ ਕਹਿੰਦਾ ਵੀ ਦੋ ਬੰਦਿਆਂ ਨਾਲ ਹੀ, ਤਿੰਨ ਬੰਦਿਆਂ ਨਾਲ ਹੀ ਕੰਮ ਸਰ ਜਾਇਆ ਕਰੂਗਾ। ਬਸ ਇੱਕ ਜਣਾ ਦਰਵਾਜ਼ਾ ਖੋਲ੍ਹਣ ਵਾਲਾ ਤੇ ਇੱਕ ਜਣਾ ਬੰਦ ਕਰਨ ਵਾਲਾ ਤੇ ਤੀਜਾ ਕੰਪਿਊਟਰ ਚਲਾਉਣ ਵਾਲਾ। ਤੁਸੀਂ ਦੇਖੋ ਇਹ ਇਸ ਲੈਵਲ ਦੇ ਉੱਤੇ ਜਿਹੜਾ ਹੈ ਬੰਦਾ ਸਲਾਹ ਦੇ ਰਿਹਾ ਸੀ ਤੇ ਬਸ ਤਿੰਨ ਬੰਦਿਆਂ ਦੀ ਬੈਂਕ ਦੇ ਵਿੱਚ ਲੋੜ ਹੈ। ਲਾਲੂ ਪ੍ਰਸਾਦ ਯਾਦਵ ਤੁਸੀਂ ਦੇਖੋ ਕੀ ਜਵਾਬ ਦਿੰਦਾ ਏ। ਦੋਸਤੋ, ਆਖਰ ਬਿੱਲੀ ਥੈਲਿਓਂ ਬਾਹਰ ਆ ਹੀ ਗਈ ਹੈ। ਅਮਰੀਕਾ ਦੇ ਰਾਸ਼ਟਰਪਤੀ ਜਨਾਬ ਡੋਨਲਡ ਟਰੰਪ ਦੇ ਵੱਲੋਂ ਪਹਿਲਾਂ ਤਾਂ ਜਹਾਜ਼ ਭਰ ਭਰ ਕੇ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਦੇ ਵਿੱਚ ਰਹਿ ਰਹੇ ਬਾਸ਼ਿੰਦੇ ਜਾਂ ਅਨਡਾਕੂਮੈਂਟਡ ਜਿਹੜੇ ਲੋਕ ਨੇ, ਉਹਨਾਂ ਨੂੰ ਜਹਾਜ਼ ਭਰ ਕੇ ਉਹਨਾਂ ਦੇ ਮੁਲਕਾਂ ਦੇ ਵਿੱਚ ਛੱਡ ਕੇ ਆਂਦਾ ਏ। ਤੇ ਫਿਰ ਹੁਣ E B five ਜਿਹੜਾ ਵੀਜ਼ਾ ਏ ਉਹ ਵੀ ਖਤਮ ਕਰਨ ਦਾ ਐਲਾਨ ਕਰਕੇ ਉਹਨਾਂ ਲੋਕਾਂ ਦੀਆਂ ਸੱਧਰਾਂ ਦੇ ਉੱਤੇ ਵੀ ਪਾਣੀ ਫੇਰ ਦਿੱਤਾ ਹੈ ਜਿਨ੍ਹਾਂ ਦੀ ਆਸ ਦੀ ਕਿਰਨ ਕਿਤੇ ਨਾ ਕਿਤੇ ਜਗਦੀ ਸੀ। ਦੋਸਤੋ, ਇਹਨੂੰ ਦੇਖ ਕੇ ਮੈਨੂੰ ਬਚਪਨ ਦੀ ਇੱਕ ਘਟਨਾ ਚੇਤੇ ਆ ਗਈ। ਮੈਂ ਬੜਾ ਡਰਪੋਕ ਹੁੰਦਾ ਸੀ। ਜਦੋਂ ਮੈਂ ਕਾਲਜ ਦੇ ਵਿੱਚ ਬੱਸ ਦੇ ਉੱਤੇ ਜਾਂਦਾ ਹੁੰਦਾ ਸੀ ਤਾਂ ਮੇਰੇ ਕੋਲੇ ਦੋ ਮੈਂ ਟਿਕਟਾਂ ਲੈਂਦਾ ਹੁੰਦਾ ਸੀ। ਇੱਕ ਵਾਰੀ ਕੰਡਕਟਰ ਮੈਨੂੰ ਪੁੱਛਦਾ ਕਿ ਦੋ ਟਿਕਟਾਂ ਕਿਹਦੇ ਲਈ, ਤੁਸੀਂ ਤਾਂ ਇੱਕੋ ਹੀ ਹੋ। ਤਾਂ ਮੈਂ ਕਿਹਾ ਵੀ ਇੱਕ ਟਿਕਟ ਗੁੰਮ ਵੀ ਸਕਦੀ ਹੈ। ਤੇ ਕੰਡਕਟਰ ਕਹਿਣ ਲੱਗਦਾ, ਭਰਾਵਾ ਗੁੰਮ ਤਾਂ ਦੂਜੀ ਵੀ ਸਕਦੀ ਹੈ। ਤੇ ਮੈਂ ਕਿਹਾ ਵੀ ਐਂ ਮੇਰੇ ਕੋਲੇ ਪਾਸ ਵੀ ਹੈਗਾ, ਤੇ ਮੇਰਾ ਪਾਸ ਵੀ ਬਣਾਇਆ ਹੋਇਆ ਸੀ। ਤੇ ਡੋਨਲਡ ਟਰੰਪ ਦੇ ਕੋਲੇ ਵੀ ਕੋਈ ਇਹੋ ਜਿਹਾ ਪਾਸ ਹੈ ਤੇ ਇਹ ਉਹਨੇ ਨਵਾਂ ਸ਼ਗੂਫਾ ਛੱਡਿਆ ਹੈ ਜਾਂ ਨਵੀਂ ਸਕੀਮ ਹੈ ਜਿਹੜੀ ਕਿ ਸੱਚਮੁੱਚ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਕੋਲੇ ਚਾਰ ਪੈਸੇ ਹੈਗੇ ਆ, ਉਹਨਾਂ ਲੋਕਾਂ ਦੇ ਲਈ ਗ੍ਰੀਨ ਕਾਰਡ ਬਣੇਗੀ, ਉਹਨਾਂ ਲੋਕਾਂ ਦੇ ਲਈ ਗੋਲਡ ਕਾਰਡ ਬਣੇਗੀ। ਗੋਲਡ ਕਾਰਡ ਵੀਜ਼ਾ ਨਾਮ ਦਿੱਤਾ ਗਿਆ ਹੈ। ਕੀ ਹੈ ਇਹ ਸਕੀਮ, ਇਹ ਪੂਰਾ ਚੰਗੀ ਤਰ੍ਹਾਂ ਸਮਝਣ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ ਐਚ ਐਸ ਡਿੰਪਲ।
ਤਾਂ ਪਹਿਲਾਂ
ਪਹਿਲਾਂ ਆਪਾਂ ਇਹ ਸਮਝ ਲਈਏ ਕਿ ਇਹ ਗੋਲਡ ਕਾਰਡ ਵੀਜ਼ਾ ਹੈ ਕੀ ਹੈ।
ਹੁਣ
ਡੋਨਲਡ ਟਰੰਪ ਨੇ ਆਖਿਆ ਵੀ ਕੋਈ ਵੀ ਬੰਦਾ ਪੰਜਾਹ ਲੱਖ ਡਾਲਰ ਦਵੇ ਤੇ ਅਮਰੀਕਾ ਦੀ ਸਥਾਈ ਰੈਜ਼ੀਡੈਂਸ ਹਾਸਲ ਕਰ ਲਵੇ। ਜੀ, ਡੋਨਲਡ ਟਰੰਪ ਨੇ ਆਖਿਆ ਏ ਕਿ ਕੋਈ ਵੀ ਬੰਦਾ ਪੰਜਾਹ ਲੱਖ ਡਾਲਰ ਮੈਨੂੰ ਦਵੇ ਤੇ ਸਥਾਈ ਰੂਪ ਵਿੱਚ ਅਮਰੀਕਾ ਦਾ ਨਾਗਰਿਕ ਬਣ ਜਾਵੇ, ਉੱਥੋਂ ਦੀ ਰੈਜ਼ੀਡੈਂਸ ਮਿਲ ਜਾਵੇਗੀ, ਉੱਥੋਂ ਦਾ ਜਿਹੜਾ ਗ੍ਰੀਨ ਕਾਰਡ ਤੁਹਾਨੂੰ ਮਿਲ ਜਾਵੇਗਾ, ਸਿਰਫ ਪੰਜਾਹ ਲੱਖ ਡਾਲਰ। ਤੇ ਗੋਲਡ ਕਾਰਡ ਰੈਜ਼ੀਡੈਂਸ, ਜਿਹੜਾ ਗੋਲਡ ਕਾਰਡ ਜਿਹੜਾ ਪਾਸ ਹੈ ਜਾਂ ਗੋਲਡ ਕਾਰਡ ਵੀਜ਼ਾ ਹੈ, ਕਿਹਨੂੰ ਮਿਲੂਗਾ? ਨਾਨ ਅਮਰੀਕਨਸ ਦੇ ਲਈ ਹੈ, ਕਿਉਂਕਿ ਅਮਰੀਕਾ ਦੇ ਲੋਕਾਂ ਨੂੰ ਕੀ ਲੋੜ ਹੈ, ਤਾਂ ਅਮਰੀਕਾ ਦੇ ਵਿੱਚ ਰਹਿ ਹੀ ਰਹੇ ਆ। ਤਾਂ ਇਹ ਜਿਹੜੇ ਗਲੋਬਲ ਇਕਨੋਮਿਕ ਐਲੀਟ ਹੈ, ਜਿਹੜੇ ਰਿਚ ਹੈ, ਜਿਹੜੇ ਅਮੀਰ ਲੋਕ ਹੈ, ਦੁਨੀਆ ਦੇ ਕਿਸੇ ਵੀ ਖਿੱਤੇ ਵਿੱਚ ਵਸੇ ਹੋਏ ਆ, ਉਹਨਾਂ ਦੇ ਲਈ ਇਹ ਇੱਕ ਗੋਲਡਨ ਅਪਰਚੂਨਿਟੀ ਹੈ, ਗੋਲਡ ਕਾਰਡ ਵੀਜ਼ਾ ਆਫਰ ਹੈ ਜਿਹੜੀ ਡੋਨਲਡ ਟਰੰਪ ਨੇ ਦਿੱਤੀ ਹੈ। ਡੋਨਲਡ ਟਰੰਪ ਜਿਹੜਾ ਹੈ ਨਾ, ਬੜਾ ਤਿੱਖਾ ਹੈ। ਇੱਕ ਪਾਸੇ ਤਾਂ ਉਸਨੇ ਜਿਹੜੇ ਗਰੀਬ ਗੁਰਬੇ ਸੀਗੇ, ਗਰੀਬ ਗੁਰਬੇ ਵੀ ਕਾਹਦੇ ਸੀ, ਚਾਲੀ ਚਾਲੀ ਲੱਖ ਰੁਪਏ, ਪੈਂਤੀ ਪੈਂਤੀ ਲੱਖ ਰੁਪਏ ਉਹਨਾਂ ਨੇ ਕਿਤੋਂ ਫੜ ਕੇ, ਕਿਤੋਂ ਗਵਾਂਢੀਆਂ ਤੋਂ, ਆਪਣੇ ਭੈਣਾਂ ਭਰਾਵਾਂ ਤੋਂ, ਬੈਂਕਾਂ ਤੋਂ ਕਢਵਾ ਕੇ, ਸ਼ਾਹੂਕਾਰਾਂ ਤੋਂ ਲੈ ਕੇ, ਕਰਜ਼ੇ ਚੱਕ ਕੇ ਮੋਟੇ ਜਿਹੜੇ ਹਨ, ਜਿਹੜੇ ਲੋਕ ਅਮਰੀਕਾ ਦੇ ਵਿੱਚ ਗਏ ਸਨ ਪੰਜਾਹ ਪੰਜਾਹ ਲੱਖ ਰੁਪਏ ਦੇ ਕੇ, ਪਰ ਇਹ ਪੰਜਾਹ ਲੱਖ ਡਾਲਰ ਮੰਗਦਾ ਏ ਤੇ ਡਾਲਰ ਦਾ ਮਤਲਬ ਆ ਦੋ ਜ਼ੀਰੋਆਂ ਹੋਰ ਲੱਗ ਜਾਣੀਆਂ, ਪੰਜਾਹ ਕਰੋੜ ਰੁਪਏ ਤੁਸੀਂ ਅਮਰੀਕਾ ਨੂੰ ਦੇਣੇ ਨੇ ਤੇ ਤੁਸੀਂ ਸਥਾਈ ਨਾਗਰਿਕ ਹੋ ਜਾਵੋਗੇ। ਡਾਲਰ ਜਿਹੜਾ ਡੋਨਲਡ ਟਰੰਪ ਆ, ਉਹ ਦੇਖੋ, ਇੱਕ ਤਾਂ ਉਹਨੇ ਇਹ ਬੰਦੇ ਸਾਰੇ ਕੱਢ ਦਿੱਤੇ, ਮੰਨ ਲਓ ਇੱਕ ਲੱਖ ਬੰਦਾ ਨਿਕਲ ਗਿਆ। ਇਹ ਨਾਲੋਂ ਨਾਲ ਇਹ ਵੀ ਸਟੇਟਮੈਂਟ ਦੇ ਰਿਹਾ, ਕਹਿੰਦਾ ਜੇ ਇੱਕ ਮਿਲੀਅਨ ਬੰਦਾ ਸਾਡੇ ਕੋਲੇ ਆ ਗਿਆ ਤਾਂ ਸਾਡੇ ਪੰਜ ਟ੍ਰਿਲੀਅਨ ਡਾਲਰ ਇਕੱਠੇ ਹੋ ਜਾਣਗੇ। ਦੂਜਾ ਕਹਿੰਦਾ ਇਹ ਹੈ ਕਿ ਜਿਹੜੇ ਲੋਕ ਇੱਥੇ ਆਉਣਗੇ ਵੈਲਦੀ ਹੋਣਗੇ, ਰਿਚ ਹੋਣਗੇ, ਅੰਗਰੇਜ਼ੀ ਦੇ ਵਿੱਚ ਮਨੀ ਬੈਗ ਕਹਿੰਦੇ ਆ ਅਜਿਹੇ ਲੋਕਾਂ ਨੂੰ। ਉਹ ਕਹਿੰਦਾ ਵੀ ਜੇ ਅਮੀਰ ਲੋਕ ਇੱਥੇ ਆਉਣਗੇ ਨਾ, ਰਿਚ ਕਲਾਸ ਆਊਗੀ, ਐਲੀਟ ਕਲਾਸ ਆਊਗੀ, ਤਾਂ ਉਹ ਇੱਥੇ ਆ ਕੇ ਆਪਦਾ ਕੰਮ ਧੰਦਾ ਵੀ ਕਰਨਗੇ ਤੇ ਫਿਰ ਉਹ ਟੈਕਸ ਵੀ ਦੇਣਗੇ। ਦੂਸਰਾ, ਇਹ ਬੰਦੇ ਜਦੋਂ ਇੱਥੇ ਆਉਣਗੇ, ਖਰੀਦੋ ਫਰੋਖਤ ਵੀ, ਜਿਹੜਾ ਬੰਦਾ ਪੰਜਾਹ ਕਰੋੜ ਰੁਪਈਆ ਲਾ ਕੇ ਅਮਰੀਕਾ ਪਹੁੰਚੂਗਾ ਤੇ ਉਹ ਲੱਖਾਂ ਰੁਪਏ ਤਾਂ ਉਹੀ ਉਡਾਊਗਾ, ਉਹ ਬੰਦਾ ਖਰੀਦੋ ਫਰੋਖਤ ਕਰੂਗਾ, ਤੇ ਜੇ ਖਰੀਦੋ ਫਰੋਖਤ ਕਰੂਗਾ ਤੇ ਫਿਰ ਉਸ ਦੇ ਨਾਲ ਅਮਰੀਕਾ ਦੀ ਇਕਨੋਮੀ ਦੇਖੋ ਕਿਸ ਤਰੀਕੇ ਨਾਲ ਸਪਰ ਕਰੇਗੀ, ਤੇਜ਼ੀ ਦੇ ਨਾਲ ਵਧੇਗੀ। ਮਤਲਬ ਲੋਕਾਂ ਨੂੰ ਜਦੋਂ ਤੁਸੀਂ ਖਰੀਦੋ ਫਰੋਖਤ ਕਰ ਰਹੇ ਹੋ ਤਾਂ ਉਹਦੇ ਨਾਲ ਕੀ ਹੈ, ਕੇਨਸ ਨੇ ਕਿਹਾ ਸੀ ਉੱਨੀ ਸੌ ਸਤਾਰਾਂ ਦੇ ਵਿੱਚ, ਜਿਹੜੇ ਬੰਦੇ ਅਰਥ ਸ਼ਾਸਤਰ ਦੇ ਵਿਦਿਆਰਥੀ ਆ ਉਹਨਾਂ ਨੂੰ ਪਤਾ ਹੋਵੇਗਾ ਕੇਨਸ ਨੇ ਕੀ ਫਾਰਮੂਲਾ ਦਿੱਤਾ ਸੀ। ਉਹ ਕਹਿੰਦਾ ਕਿ ਪਰਚੇਜਿੰਗ ਕਪੈਸਿਟੀ ਵਧਾਓ ਲੋਕਾਂ ਦੀ। ਜਦੋਂ ਲੋਕ ਵੱਡੀ ਮਾਤਰਾ ਦੇ ਵਿੱਚ ਵੱਡੀਆਂ ਰਕਮਾਂ ਚੱਕੀ ਫਿਰਦੇ ਨੇ, ਖਰੀਦੋ ਫਰੋਖਤ ਕਰਨਗੇ ਉੱਥੇ, ਤਾਂ ਉਹ ਅਮਰੀਕਾ ਦੇ ਜਿਹੜੇ ਵਪਾਰੀ ਆ, ਨਿੱਕੀਆਂ ਦੁਕਾਨਾਂ, ਵੱਡੀਆਂ ਦੁਕਾਨਾਂ, ਉੱਥੇ ਦੇਖੋ ਧੜਾ ਧੜ ਬੂਟ ਵਿਕਣਗੇ, ਹਨਾ, ਧੜਾ ਧੜ ਮੋਬਾਈਲ ਵਿਕਣਗੇ, ਟੈਲੀਵਿਜ਼ਨ ਵਿਕਣਗੇ, ਐਲ ਈ ਡੀ ਸਕਰੀਨਾਂ, ਫਰਨੀਚਰ ਵਿਕੂ, ਕੱਪੜਾ ਵਿਕੂਗਾ, ਖਾਣ ਵਾਲਾ ਖਾਣ ਵਾਲੇ ਪਦਾਰਥ ਵਿਕਣਗੇ, ਵੈਜੀਟੇਰੀਅਨ, ਨਾਨ ਵੈਜੀਟੇਰੀਅਨ ਵਿਕੂ, ਸ਼ਰਾਬ ਵਿਕੂਗੀ, ਕਿੰਨਾ ਸਮਾਨ ਵਿਕੂਗਾ। ਜਦੋਂ ਇੰਨਾ ਸਮਾਨ ਵਿਕੂਗਾ ਤੇ ਫਿਰ ਜਿਹੜੇ ਵਪਾਰੀ ਆ ਉਹ ਵੱਡੇ ਵਪਾਰੀਆਂ ਨੂੰ ਕਹਿਣਗੇ ਹੋਰ ਸਮਾਨ ਭੇਜੋ। ਹੋਲਸੇਲਰ ਜਿਹੜੇ ਨੇ ਉਹਨਾਂ ਦੇ ਤੁਸੀਂ ਦੇਖੋ ਕਿ ਪੌਂ ਬਾਰਾਂ ਹੋ ਜਾਣਗੀਆਂ। ਜਦੋਂ ਹੋਲਸੇਲਰ ਜਿਹੜੇ ਨੇ ਉਹ ਆਪਦੇ ਜਿਹੜੇ ਜਿਹੜੇ ਬੰਦੇ ਮਾਰਕੀਟ ਮਾਰਕੀਟਿੰਗ ਕਰਦੇ ਨੇ, ਸੇਲਜ਼ ਜਿਹੜੇ ਪਰਸਨ ਨੇ, ਵੱਡੀਆਂ ਜਿਹੜੀਆਂ ਫਰਮਾਂ ਨੇ, ਮਲਟੀਨੈਸ਼ਨਲ ਫਰਮਸ ਨੇ ਜਾਂ ਵੱਡੀਆਂ ਫਰਮਾਂ ਨੇ, ਕਾਰਪੋਰੇਟਸ ਨੇ, ਉਹਨਾਂ ਨੂੰ ਕਹਿਣਗੇ ਕਿ ਹੋਰ ਸਮਾਨ ਭੇਜੋ। ਜਦੋਂ ਹੋਰ ਸਮਾਨ ਭੇਜਣ ਲਈ ਆਖਿਆ ਜਾਵੇਗਾ ਤਾਂ ਉਹਦੀ ਪ੍ਰੋਡਕਸ਼ਨ ਦੇ ਲਈ ਇੰਡਸਟਰੀ ਜਿਹੜੀ ਆ ਤੁਸੀਂ ਦੇਖੋ ਕਿੰਨੀ ਤੇਜ਼ ਹੋਊ। ਇੰਡਸਟਰੀ ਫਿਰ ਫਾਰਮਰਸ ਨੂੰ ਕਹਿਣਗੇ ਕਿ ਕੱਚਾ ਮਾਲ ਹੋਰ ਲਿਆਓ। ਕੱਚਾ ਮਾਲ ਜਦੋਂ ਹੋਰ ਆਊਗਾ ਤਾਂ ਜਿੰਨਾ ਤਾਂ ਅਮਰੀਕਾ ਨੂੰ ਚਾਹੀਦਾ ਠੀਕ ਹੈ, ਜਿੰਨਾ ਅਮਰੀਕਾ ਦੀ ਧਰਤੀ ਤੇ ਉੱਗਦਾ, ਬਾਕੀ ਦਾ ਬਾਹਰੋਂ ਮੰਗਾਇਆ ਜਾਵੇਗਾ। ਦੂਜੇ ਨਾਲ ਲੱਗਦੇ ਦੇਸ਼ ਆ ਜਿਹੜੇ ਅਮਰੀਕਾ ਦੇ ਪਾਰਟਨਰ ਨੇ, ਟ੍ਰੇਡ ਪਾਰਟਨਰ ਨੇ, ਮਤਲਬ ਚਾਰੇ ਪਾਸੇ ਲਹਿਰਾਂ ਬਹਿਰਾਂ ਹੋ ਜਾਣਗੀਆਂ। ਪਰ ਕੀ ਸੱਚਮੁੱਚ ਇਹ ਪੋਸੀਬਲ ਹੈ? ਜੇਕਰ ਪਿਛਲੇ ਰੈਕੋਰਡ ਦੇਖੀਏ ਆਪਾਂ, ਇਤਿਹਾਸ ਫਰੋਲੀਏ, ਇੰਗਲੈਂਡ ਨੇ ਵੀ ਅਜਿਹਾ ਕੀਤਾ ਸੀ, ਨੀਦਰਲੈਂਡ ਨੇ ਵੀ ਅਜਿਹਾ ਕੀਤਾ ਸੀ। ਮੈਂ ਦੇਖ ਕੇ ਨਾਮ ਲਿਖੇ ਨੇ, ਮੈਂ ਤੁਹਾਨੂੰ ਦੱਸਦਾ ਵਾਂ ਤਾਂ ਜੋ ਕੋਈ ਗਲਤ ਨਾਮ ਨਾ ਬੋਲਿਆ ਜਾਵੇ। ਅਹ ਅਮਰੀਕਾ ਨੇ ਕੀਤਾ, ਆਸਟ੍ਰੇਲੀਆ ਨੇ ਕੀਤਾ, ਨੀਦਰਲੈਂਡ ਨੇ ਕੀਤਾ, ਗ੍ਰੀਸ ਨੇ ਕੀਤਾ, ਸਪੇਨ ਨੇ ਕੀਤਾ, ਪੁਰਤਗਾਲ ਨੇ ਕੀਤਾ। ਮਤਲਬ ਇਹ ਛੇ ਦੇਸ਼ ਨੇ ਯੂਰਪ ਦੇ, ਇਹ ਛੇ ਦੇਸ਼ ਨੇ ਜਿਨ੍ਹਾਂ ਨੇ ਇਹ ਕੀਤਾ ਸੀ। ਪੰਜ ਦੇਸ਼ ਯੂਰਪ ਦੇ ਨੇ, ਆਸਟ੍ਰੇਲੀਆ ਇਹ ਛੇਵਾਂ। ਇਹਨਾਂ ਦੇਸ਼ਾਂ ਨੇ ਕੀਤਾ ਸੀ ਅਜਿਹਾ, ਪਰ ਐਪਲੀਕੇਸ਼ਨਾਂ ਕਿੰਨੀਆਂ ਕੁ ਪਹੁੰਚੀਆਂ? ਮਸਾਂ ਗਿਣ ਕੇ ਚਾਰ, ਪੰਜ, ਛੇ ਸੈਂਕੜਾ। ਹੁਣ ਇੰਨੀਆਂ ਕੁ ਐਪਲੀਕੇਸ਼ਨਾਂ ਜੇ ਪਹੁੰਚਣਗੀਆਂ ਤਾਂ ਫੇਰ ਕੀ ਕਰੂਗਾ ਉਹ ਦੇਸ਼? ਤਾਂ ਉਹਨਾਂ ਦੇਸ਼ਾਂ ਨੇ ਤਾਂ ਫਿਰ ਇਹ ਗੋਲਡਨ ਵੀਜ਼ਾ, ਉਹਨਾਂ ਨੇ ਗੋਲਡਨ ਵੀਜ਼ਾ ਆਖਿਆ ਸੀ, ਇਹ ਅਮਰੀਕਾ ਗੋਲਡ ਵੀਜ਼ਾ ਕਹਿੰਦਾ ਏ। ਤੇ ਇਹ ਆਪਦੇ ਨਾ ਅੱਖਰ ਘੱਟ ਵਰਤਦਾ ਹੈ, ਕਲਰ ਦੇ ਵਿੱਚ ਵੀ ਯੂ ਖਤਮ ਕਰ ਦਿੰਦਾ, ਸੀ ਓ ਐਲ ਓ ਆਰ ਹੀ ਲਿਖਦਾ ਕਲਰ। ਇਹ ਕੰਜੂਸ ਹੈ ਇਹ ਦੇਸ਼। ਦੂਜਿਆਂ ਦੇਸ਼ਾਂ ਤੋਂ ਨਾ ਇਹ ਕਹਿੰਦਾ ਵੀ ਸਾਡੇ ਕੋਲ ਡਾਲਰ ਹੋਣ, ਰੁਪਈਏ ਨਾ ਹੋਣ। ਗਰੀਬ ਜਿਹੜੇ ਬੰਦੇ ਆ ਉਹਨਾਂ ਨੂੰ ਤਾਂ ਭਜਾ ਦਿੱਤਾ ਬੇਇੱਜ਼ਤੀ ਕਰਕੇ, ਹੱਥਕੜੀਆਂ ਲਾ ਕੇ, ਪੈਰਾਂ ਤੇ ਫੈਟਰ ਲਾ ਕੇ, ਤੇ ਅਮੀਰਾਂ ਤੋਂ ਉਹ ਭਾਲਦਾ ਵੀ ਇਹ ਬੰਦੇ ਆਉਣਗੇ ਤੇ ਸਾਡੇ ਜਿਹੜੇ ਹਨ ਦੇਸ਼ ਦੇ ਵਿੱਚ ਲਹਿਰਾਂ ਬਹਿਰਾਂ ਕਰ ਦੇਣਗੇ। ਅਮਰੀਕਾ ਵਿੱਚ ਪਹਿਲਾਂ ਹੀ ਲਹਿਰਾਂ ਬਹਿਰਾਂ ਲੱਗੀਆਂ ਹੋਈਆਂ ਨੇ, ਜਾਂ ਤਾਂ ਹੀ ਤਾਂ ਲੋਕ ਉਧਰ ਨੂੰ ਭੱਜੇ ਜਾਂਦੇ ਨੇ। ਤੇ ਤੁਸੀਂ ਹੋਰ ਲੋਕਾਂ ਤੋਂ ਜਿਹੜੇ ਹਨ ਪੈਸੇ ਜਿਹੜੇ ਹਨ ਉਹ ਚਾਹੁੰਦੇ ਹੋ ਕਿ ਹੋਰ ਲੋਕ ਵੀ ਇੱਥੇ ਆਉਣ ਤੇ ਬਿਜ਼ਨਸ ਜਿਹੜੇ ਹਨ, ਲੋਕਾਂ ਨੂੰ ਰੁਜ਼ਗਾਰ ਵੀ ਮਿਲੂਗਾ ਬਹੁਤ ਜ਼ਿਆਦਾ। ਡੋਨਲਡ ਟਰੰਪ ਨੂੰ ਇਹ ਵੀ ਲੱਗਦਾ ਹੈ ਜ਼ਰੂਰ ਜੇਕਰ ਲੱਖਾਂ ਲੋਕ ਆ ਜਾਂਦੇ ਨੇ ਤਾਂ ਰੁਜ਼ਗਾਰ ਵੀ ਵਧੂਗਾ, ਗਰੀਬੀ ਵੀ ਖਤਮ ਹੋਊਗੀ, ਟੈਕਸ ਵੀ ਬਹੁਤ ਜ਼ਿਆਦਾ ਉੱਤੇ ਮਿਲੇਗਾ ਸਰਕਾਰਾਂ ਨੂੰ, ਜਿਹੜੇ ਲੋਕਾਂ ਦੀ ਪਰਚੇਜਿੰਗ ਕਪੈਸਿਟੀ ਵੀ ਵਧੇਗੀ। ਤਾਂ ਇਹ ਕਈ ਚੀਜ਼ਾਂ ਨਾਲੋਂ ਨਾਲ ਹੀ ਇਹ ਨਾ ਫਾਇਦਾ ਤਾਂ ਬਹੁਤ ਹੋਊਗਾ ਜੇ, ਪਰ ਜੇ ਵਿੱਚ ਖੜੀ ਹੈ, ਜੇ ਬੜੀ ਵੱਡੀ ਚੀਜ਼ ਹੁੰਦੀ ਹੈ। ਹੁਣ ਇੱਥੇ ਨਾ ਇੱਕ ਚੀਜ਼ ਆਪਾਂ ਹੋਰ ਸਮਝ ਲਈਏ ਕਿ E B five visa ਜਿਹੜਾ ਹੈ, ਉਹਨੂੰ ਰਿਪਲੇਸ ਕਰਨ ਦੀ ਗੱਲ ਕੀਤੀ ਆ ਉਹਨੇ। ਐਕਚੁਅਲੀ ਜਿਹੋ ਜਿਹਾ ਟਰੰਪ ਹੈ, ਉਹੋ ਜਿਹਾ ਉਹਦੇ ਸਲਾਹਕਾਰ ਹੈ। ਇੱਕ ਸਲਾਹਕਾਰ ਹੈ ਉਸਦਾ, ਉਹਦਾ ਵਣਜ ਸਕੱਤਰ ਆ, ਕਮਰਸ ਸੈਕਟਰੀ ਹੈ, ਉਹਦਾ ਨਾਮ ਆ ਹਾਵਰਡ ਲੂਟਨਿਕ। ਲੂਟਨਿਕ ਨਾਮ ਵੀ ਤੁਸੀਂ ਦੇਖੋ, ਲੂਟਨਿਕ ਹਨਾ, ਨਿੱਕੇ ਨਿੱਕੇ ਲੋਕਾਂ ਨੂੰ ਲੁੱਟ ਲੈਣਾ। ਚਲੋ ਹਾਸੇ ਵਾਲੀ ਗੱਲ ਹੈ ਇਹ ਤਾਂ। ਉਹ ਕਹਿੰਦਾ ਕਿ ਜਿਹੜਾ ਇਹ ਈਵੀ ਵੀਜ਼ਾ ਸੀ ਨਾ, ਇਹ full of scam, fraud, make believe and nonsense, ਇਹ ਸ਼ਬਦ ਉਹਨੇ ਵਰਤੇ ਆ। ਤੇ ਡੋਨਲਡ ਟਰੰਪ ਜਿਹੜਾ, ਤੁਸੀਂ ਦੇਖੋ ਕਿ ਕਈ ਬੰਦੇ ਨਾ ਬਹੁਤ ਕੰਨਾਂ ਦੇ ਕੱਚੇ ਹੁੰਦੇ ਆ, ਤੇ ਡੋਨਲਡ ਟਰੰਪ ਨੇ ਵੀ ਉਹਦੀ ਗੱਲ ਤੇ ਇਤਬਾਰ ਕਰ ਲਿਆ। ਉਹ ਕਹਿੰਦਾ ਵੀ ਇਸ ਨੂੰ ਸਕ੍ਰੈਪ ਕਰ ਦੇਵੋ, ਖਤਮ ਕਰ ਦੇਵੋ। ਹੁਣ ਇਹ ਵੀਜ਼ਾ ਹੈ ਕੀ ਸੀ? ਈਵੀ ਵੀਜ਼ਾ ਦਾ ਅਰਥ ਸੀ ਕਿ ਕੋਈ ਵੀ ਬੰਦਾ, ਉੱਨੀ ਸੌ ਨੱਬੇ ਦੇ ਵਿੱਚ ਇਹ ਸਕੀਮ ਸ਼ੁਰੂ ਕੀਤੀ ਗਈ ਸੀ ਈਵੀ ਵੀਜ਼ਾ ਦੀ, ਕਿ ਜੇਕਰ ਵਿਦੇਸ਼ੀ ਇਨਵੈਸਟਰ ਨੇ, ਜਿਹੜੇ ਵਿਦੇਸ਼ੀ ਨਿਵੇਸ਼ਕ ਨੇ, ਉਹਨਾਂ ਨੂੰ ਆਕਰਸ਼ਿਤ ਕਰਨ ਦੇ ਲਈ ਕੀਤੀ ਸੀ ਵੀ ਜੇਕਰ ਤੁਸੀਂ ਇੱਥੇ ਆ ਕੇ ਤੁਸੀਂ ਰੈਜ਼ੀਡੈਂਸ ਬਣਨਾ ਚਾਹੁੰਦੇ ਹੋ, ਰੈਜ਼ੀਡੈਂਸੀ ਰੂਟ ਦਿੱਤਾ ਸੀ ਉਹਨੇ ਵੀ ਜੇਕਰ ਤੁਸੀਂ ਅਮਰੀਕਾ ਦੇ ਸਥਾਈ ਨਾਗਰਿਕ ਬਣਨਾ ਚਾਹੁੰਦੇ ਹੋ, ਇੱਕ ਕੰਮ ਕਰੋ, create and support jobs for the U S people. America ਦੇ ਲੋਕਾਂ ਦੇ ਲਈ ਜੌਬਸ ਪੈਦਾ ਕਰੋ, ਨੌਕਰੀਆਂ ਪੈਦਾ ਕਰੋ ਜਾਂ ਹੋਰ ਨੌਕਰੀਆਂ ਪੈਦਾ ਕਰਨ ਦੇ ਲਈ ਇੱਕ ਢਾਂਚਾ ਖੜਾ ਕਰੋ ਤੇ ਇੱਕ ਡਾਇਰੈਕਟ ਇਨਵੈਸਟਮੈਂਟ ਕਰੋ, ਤੁਸੀਂ ਇੱਥੇ ਆ ਕੇ ਪੈਸਾ ਲਗਾਓ। ਤਾਂ ਕਿੰਨਾ ਕੁ ਪੈਸਾ ਲਗਾਓ? ਉਹਨੇ ਕਿਹਾ ਸੀ ਕਿ ਅੱਠ ਲੱਖ ਡਾਲਰ ਲਗਾ ਦੇਵੋ। ਅੱਠ ਲੱਖ ਡਾਲਰ ਤਕਰੀਬਨ ਅੱਠ ਕਰੋੜ ਡਾਲਰ ਤੁਸੀਂ ਉੱਥੇ ਲਗਾਉਣੇ ਨੇ, ਇਨਵੈਸਟ ਕਰਨੇ ਨੇ, ਹੈ ਤੁਹਾਡੇ ਹੀ ਆ, ਤੁਸੀਂ ਅਮਰੀਕਾ ਦੇ ਵਿੱਚ ਲਗਾ ਦਿੱਤੇ। ਇਸ ਚੀਜ਼ ਨੂੰ ਗਵਰਨੈਂਸ ਬਾਡੀ ਜਿਹੜੀ ਹੈ, ਕਿਹੜੀ ਬਾਡੀ? ਜਿਹੜੀ ਯੂਐਸ ਕਾਂਗਰਸ ਹੈ, ਜਿਵੇਂ ਭਾਰਤ ਵਿੱਚ ਸੰਸਦ ਹੈ, ਉੱਥੇ ਕਾਂਗਰਸ ਕਹਿੰਦੇ ਆ ਉਸ ਨੂੰ। ਕਾਂਗਰਸ ਦਾ ਮਤਲਬ ਇਹ ਨਹੀਂ ਕਾਂਗਰਸ ਪਾਰਟੀ, ਕਾਂਗਰਸ ਉੱਥੇ ਸੰਸਦ ਨੂੰ ਕਹਿੰਦੇ ਨੇ, ਲੋਕ ਸਭਾ, ਰਾਜ ਸਭਾ। ਜਿਵੇਂ ਯੂਐਸ ਕਾਂਗਰਸ ਜਿਹੜੀ ਹੈ, ਉਹ ਉਸ ਨੂੰ ਓਵਰਸੀ ਕਰੂਗੀ, ਗਵਰਨੈਂਸ ਬਾਡੀ ਉਹਨਾਂ ਦੀ ਉਹ ਦੇਖੂਗੀ। ਤਾਂ ਉਹਨਾਂ ਨੇ ਕਿਹਾ ਵੀ ਅਮਰੀਕਾ ਦੀ ਜਿਹੜੀ ਧਰਤੀ ਹੈ, ਉੱਥੇ ਆ ਕੇ ਤੁਸੀਂ ਡਾਇਰੈਕਟ ਇਨਵੈਸਟਮੈਂਟ ਕਰੋ, ਅੱਠ ਲੱਖ ਰੁਪਏ ਲਾਉਣੇ ਆ। ਜੇ ਤੁਸੀਂ ਟਾਰਗੇਟ ਐਮਪਲੋਇਮੈਂਟ ਏਰੀਆ, ਉਹ ਏਰੀਆਜ਼ ਜਿੱਥੇ ਐਮਪਲੋਇਮੈਂਟ ਬਹੁਤ ਘੱਟ ਹੈ, ਉਹਨਾਂ ਏਰੀਆ ਦੇ ਵਿੱਚ ਲਗਾਉਂਗੇ, ਤੇ ਹੋਰ ਕਿਸੇ ਦੇ ਵਿੱਚ ਤਾਂ ਦਸ, ਸਾਢੇ ਦਸ ਲੱਖ ਡਾਲਰ ਜਿਹੜੇ ਆ ਲਗਾਉਣੇ ਆ, ਤੇ ਫਿਰ ਤੁਹਾਨੂੰ ਨਾ ਅਸੀਂ ਰੈਜ਼ੀਡੈਂਸ ਬਣਾ ਦੇਵਾਂਗੇ, ਤੁਹਾਨੂੰ ਅਸੀਂ ਯੂਐਸ ਦੀ ਸਿਟੀਜ਼ਨ ਦੇ ਦੇਵਾਂਗੇ, ਤੁਹਾਨੂੰ ਅਸੀਂ ਗ੍ਰੀਨ ਕਾਰਡ ਦੇ ਦੇਵਾਂਗੇ। ਸਿਟੀਜ਼ਨਸ਼ਿਪ ਲੈਣ ਦੇ ਲਈ ਬਹੁਤ ਲੋਕਾਂ ਨੇ ਉੱਥੇ ਪੈਸਾ ਲਗਾਇਆ, ਇਨਵੈਸਟਮੈਂਟਸ ਕੀਤੀਆਂ। ਪਰ ਹੁਣ ਕੀ ਕਹਿ ਰਿਹਾ ਹੈ ਲੂਟਕਿਨ? ਕੀ ਕਹਿ ਰਿਹਾ ਹੈ ਹਾਵਰਡ ਲੂਟਕਿਨ? ਕਹਿੰਦਾ ਨਾ, ਲੂਟਨਿਕ ਲੂਟਨਿਕ ਕਹਿ ਰਿਹਾ ਹੈ ਕਿ ਜਿਹੜੇ ਲੋਕਾਂ ਨੇ ਇੱਥੇ ਪੈਸਾ ਲਗਾਇਆ, ਉਸ ਨੂੰ ਨਾ ਉਹ ਉਹ ਕਿਸੇ ਮਤਲਬ ਤਰੀਕੇ ਦੇ ਨਾਲ ਨੇ ਨਾ, ਉਹਨਾਂ ਦੀ ਮਦਦ ਦੇ ਨਾਲ ਵੱਡੀਆਂ ਵੱਡੀਆਂ ਹੇਰਾਫੇਰੀਆਂ ਕਰਦੇ ਨੇ, ਪੈਸੇ ਦਾ ਅਬਿਊਜ਼ ਵੀ ਹੋ ਰਿਹਾ ਹੈ, ਫਰਾਡ ਵੀ ਖੇਡੇ ਜਾ ਰਹੇ ਨੇ। ਉਹਦੇ ਕਹਿਣ ਦਾ ਮਤਲਬ ਹੈ ਕਿ ਪੈਸਾ ਲਗਾ ਕੇ ਇਹ ਜੇ ਨਾ ਅੰਨ੍ਹਾ ਵੰਡੇ ਰਿਓੜੀਆਂ, ਮੁੜ ਮੁੜ ਆਪਣਿਆਂ ਨੂੰ, ਉਹ ਕੰਮ ਕਰ ਰਹੇ ਆ ਵੀ ਇਹ ਆਪਦੇ ਬੰਦਿਆਂ ਨੂੰ ਹੀ ਨੌਕਰੀਆਂ ਦਿੰਦੇ ਆ, ਪੈਸਾ ਵੀ ਇਹਨਾਂ ਦੇ ਖਾਤਿਆਂ ਦੇ ਵਿੱਚੋਂ ਹੀ ਘੁੰਮ ਰਿਹਾ ਏ। ਮਤਲਬ ਜਿਵੇਂ ਇੱਕ ਖਾਤੇ ਚੋਂ ਦੂਜੇ, ਦੂਜੇ ਚੋਂ ਤੀਜੇ, ਇਹਨਾਂ ਦੇ ਆਪਦੇ ਦਸ ਬਾਰਾਂ ਖਾਤੇ ਖੋਲੇ ਹੋਏ, ਉਹਨਾਂ ਵਿੱਚ ਹੀ ਪੈਸਾ ਘੁੰਮੀ ਜਾਂਦਾ ਹੈ। ਕਿਸੇ ਬਾਹਰਲੇ ਬੰਦੇ ਨੂੰ, ਖਾਸ ਕਰਕੇ ਕਿਸੇ ਅਮਰੀਕਾ ਦੇ ਬੰਦੇ ਨੂੰ ਇਹ ਕੋਈ ਨੌਕਰੀ ਨਹੀਂ ਦਿੰਦੇ। ਨਾ ਹੀ ਇਨਵੈਸਟਮੈਂਟ ਹੋ ਰਹੀ ਹੈ, ਨਾ ਹੀ ਇਹ ਜਿਹੜੀ ਆ ਨੌਕਰੀਆਂ ਪੈਦਾ ਹੋ ਰਹੀਆਂ, ਨਾ ਹੀ ਜਿਹੜੀ ਹੈ ਟੈਕਸ ਆ ਰਹੇ ਆ, ਨਾ ਹੀ ਇਹ ਜਿਹੜਾ ਹੈ ਲੋਕਾਂ ਨੂੰ, ਆਮ ਲੋਕਾਂ ਨੂੰ ਕੋਈ ਫਾਇਦਾ ਹੋ ਰਿਹਾ, ਨਾ ਹੀ ਇਹ ਪੈਸੇ ਖਰਚਦੇ ਨੇ। ਇੰਨੇ ਜ਼ਿਆਦਾ ਇਲਜ਼ਾਮ ਲਗਾ ਦਿੱਤੇ ਉਹਨਾਂ ਦੇ ਉੱਤੇ। ਹੁਣ ਜਿਹੜੇ ਆਲੋਚਕ ਹੁੰਦੇ ਆ, ਉਹਨਾਂ ਨੇ ਆਲੋਚਨਾ ਕਰਨੀ ਹੁੰਦੀ ਹੈ, ਪਰ ਜੇ ਡਿਵੈਲਪਰਸ ਜਿਹੜੇ ਨੇ, ਜੇ ਉਹ ਕਰੋੜਾਂ ਰੁਪਏ ਦਾ ਜਾਂ ਜਿਹੜਾ ਲੱਖਾਂ ਕਰੋੜਾਂ ਰੁਪਏ ਤੇ ਲੱਖਾਂ ਡਾਲਰ ਜਿਹੜੇ ਉਹਨਾਂ ਨੇ ਇਨਵੈਸਟ ਕੀਤੇ ਆ, ਜੇ ਉਹਨੂੰ ਪਰਸਨਲ ਯੂਜ਼ ਦੇ ਲਈ, ਨਿੱਜੀ ਵਰਤੋਂ ਲਈ ਵਰਤੀ ਵੀ ਜਾਂਦੇ ਆ, ਤਾਂ ਘੱਟੋ ਘੱਟ ਸਰਕਾਰ ਨੂੰ ਕਿਤੇ ਨਾ ਕਿਤੇ ਟ੍ਰਿਕਲ ਡਾਊਨ ਇਫੈਕਟ ਤਾਂ ਆ ਹੀ ਰਿਹਾ ਹੋਵੇਗਾ। ਖੈਰ, ਕਿਹੜਾ ਸਮਝਾਵੇ, ਕੌਣ ਕਹੇ ਰਾਣੀਏ ਅੱਗਾ ਢੱਕ, ਕਿਹੜਾ ਬੰਦਾ ਕਹੇਗਾ ਡੋਨਲਡ ਟਰੰਪ ਨੂੰ ਕਿ ਤੈਨੂੰ ਲੂਟਨਿਕ ਨੇ ਗਲਤ ਸਲਾਹ ਦਿੱਤੀ ਹੈ, ਜਾਂ ਇਹ ਸਲਾਹ ਜਿਹੜੀ ਹੈ ਤੂੰ ਈ ਬੀ ਫਾਈਵ ਵੀਜ਼ਾ ਵੀ ਜਾਰੀ ਰੱਖ ਤੇ ਨਾਲ Gold Card Visa ਵੀ ਤੂੰ ਜਾਰੀ ਰੱਖ। ਪਰ ਉਹ ਸੁਣਦਾ ਵੀ ਨਹੀਂ ਕਿਸੇ ਦੀ। ਆਪਦੇ ਢਾਈ ਟੋਟਲੂ ਚਾਰ ਨੇ। ਇੱਕ ਉਸਦੇ ਕੋਲ ਐਲਨ ਮਸਕ ਹੈ, ਤੁਸੀਂ ਜਾਣਦੇ ਹੀ ਹੋ। ਐਲਨ ਮਸਕ ਜਿਹੜਾ ਹੈ ਉਹ ਆਪ ਇੱਕ ਬਹੁਤ ਹੀ ਅਮੀਰ, ਦੁਨੀਆ ਦਾ ਦੁਨੀਆ ਦਾ ਸਭ ਤੋਂ ਅਮੀਰ ਇਸ ਵੇਲੇ ਦੇ ਉੱਤੇ ਜਿਹੜਾ ਬੰਦਾ ਹੈ ਐਲਨ ਮਸਕ। ਉਹ ਬੰਦਾ ਜਿਹੜਾ ਹੈ ਉਹਨੇ ਕਹਿ ਕੇ, ਤੁਸੀਂ ਦੇਖੋ ਹਫਤਾ ਪਹਿਲਾਂ ਜਿਹੜਾ ਨਾ ਬਾਰਾਂ ਤੇਰਾਂ ਸੌ ਤਾਂ ਇਸਨੇ ਜੌਬਸ ਜਿਹੜੀਆਂ ਨੇ ਉੱਥੋਂ ਕੱਟ ਕਰਵਾਈਆਂ ਨੇ ਅਮਰੀਕਾ ਦੇ ਵਿੱਚੋਂ ਉਸਨੇ, ਅੱਠ ਸੌ ਜੌਬਸ ਦੁਨੀਆ ਦੇ ਹੋਰ ਹਿੱਸਿਆਂ ਦੇ ਵਿੱਚੋਂ, ਮਤਲਬ ਦੋ ਹਜ਼ਾਰ ਤਾਂ ਉਹ ਜਿਹੜੇ ਦਿਖਦੀਆਂ ਨੇ ਤੇ ਬਾਕੀ ਉਹਨਾਂ ਨਾਲ ਕਿੰਨੇ ਪਰਿਵਾਰ ਜੁੜੇ ਹੋਏ ਆ। ਮਤਲਬ ਇਹ ਬੰਦੇ ਜਿਹੜੇ ਆ ਕਰੋੜਾਂ ਰੁਪਏ ਕਹਿੰਦੇ ਸਾਡੇ ਹੱਥ ਦੇ ਵਿੱਚ ਆ ਜਾਵੇ, ਪਰ ਨੌਕਰੀਆਂ ਨਾ ਲੋਕਾਂ ਨੂੰ ਮਿਲਣ। ਜੇਕਰ ਲੋਕਾਂ ਨੂੰ ਨੌਕਰੀਆਂ ਮਿਲਣਗੀਆਂ ਨਾ, ਮੈਨੂੰ ਯਾਦ ਹੈ ਇੱਕ ਵਾਰੀ ਜਿਹੜਾ ਬਿਹਾਰ ਦਾ ਮੁੱਖ ਮੰਤਰੀ ਸੀ, ਅਸੀਂ ਵੈਸੇ ਮਜ਼ਾਕ ਵਿੱਚ ਉਸ ਦਾ ਨਾਮ ਲੈਂਦੇ ਆ, ਪਰ ਉਹ ਬੜਾ ਗੰਭੀਰ ਬੰਦਾ ਹੈ, ਸੋਸ਼ਲਿਸਟ ਹੈ ਉਹ। ਲਾਲੂ ਪ੍ਰਸਾਦ ਯਾਦਵ ਨੇ ਨਾ ਜਦੋਂ ਕੰਪਿਊਟਰ ਆਇਆ ਆਇਆ ਏ, ਉਦੋਂ ਉਹਨੇ ਕਿਹਾ ਸੀ ਵੀ ਬੈਂਕ ਦੇ, ਉਹਨੇ ਆਪਦੇ ਸੈਕਟਰੀ ਜਿਹੜੇ ਹਨ ਉਹਨਾਂ ਨੂੰ ਪੁੱਛਿਆ ਵੀ, ਫਾਈਨਾਂਸ ਸੈਕਟਰੀ ਨੂੰ ਪੁੱਛਿਆ ਵੀ ਇਹਦਾ ਕੰਪਿਊਟਰ ਆ ਗਿਆ, ਇਹਦਾ ਕੀ ਅਸਰ ਕੀ ਪਊਗਾ? ਉਹ ਕਹਿੰਦਾ ਲਾਲੂ ਪ੍ਰਸਾਦ ਜੀ, ਮੁੱਖ ਮੰਤਰੀ ਜੀ ਜਨਾਬ, ਹੈ ਨਾ, ਜੋ ਵੀ ਉਸਨੇ ਸ਼ਬਦ ਵਰਤੇ, ਤਾਂ ਉਹ ਕਹਿੰਦਾ ਜਨਾਬ ਜੇਕਰ ਜਿਸ ਤਰੀਕੇ ਦੇ ਨਾਲ ਕੰਪਿਊਟਰ ਕੰਮ ਕਰਦਾ ਹੈ, ਅੱਜ ਤਾਂ ਏ ਆਈ ਦੀਆਂ ਗੱਲਾਂ ਆ ਗਈਆਂ ਨਾ, ਮਸਨੂਈ ਬੁੱਧੀ ਦੀਆਂ ਗੱਲਾਂ ਆ ਗਈਆਂ, ਮਸਨੂਈ ਜਾਲੀ ਅਕਲ ਕਹਿ ਦਿੰਦੇ ਆ ਇਸ ਨੂੰ, ਜਾਲੀ ਨਹੀਂ ਹੈ ਤਾਂ ਇਹ ਅਸਲੀ ਬੰਦੇ ਤੋਂ ਵੱਧ ਕੰਮ ਕਰਦੀ ਹੈ, ਪਰ ਜਿਹੜਾ ਇਸ ਦਾ ਕੋਈ ਫਾਇਦਾ ਕਿੰਨਾ ਕੁ ਹੋਇਆ ਬੇਰੁਜ਼ਗਾਰੀ ਦੇ ਪੱਖ ਤੋਂ ਜੇ ਆਪਾਂ ਦੇਖਦੇ ਹਾਂ ਤਾਂ। ਲਾਲੂ ਪ੍ਰਸਾਦ ਯਾਦਵ ਨੂੰ ਉਹ ਬੰਦਾ ਕਹਿਣ ਲੱਗਿਆ, ਸਕੱਤਰ ਕਹਿਣ ਲੱਗਿਆ ਵੀ ਬੈਂਕਾਂ ਦੇ ਹੁਣ ਤਾਂ ਸਟਾਫ ਜਿਹੜਾ ਤੀਹ ਤੀਹ ਚਾਲੀ ਚਾਲੀ ਬੰਦੇ ਰੱਖਿਆ, ਹੁਣ ਫਿਰ ਤਾਂ ਕਹਿੰਦਾ ਵੀ ਦੋ ਬੰਦਿਆਂ ਨਾਲ ਹੀ, ਤਿੰਨ ਬੰਦਿਆਂ ਨਾਲ ਹੀ ਕੰਮ ਸਰ ਜਾਇਆ ਕਰੂਗਾ, ਬਸ ਇੱਕ ਜਣਾ ਦਰਵਾਜ਼ਾ ਖੋਲ੍ਹਣ ਵਾਲਾ ਤੇ ਇੱਕ ਜਣਾ ਬੰਦ ਕਰਨ ਵਾਲਾ ਤੇ ਤੀਜਾ ਕੰਪਿਊਟਰ ਚਲਾਉਣ ਵਾਲਾ। ਤੁਸੀਂ ਦੇਖੋ ਇਹ ਇਸ ਲੈਵਲ ਦੇ ਉੱਤੇ ਜਿਹੜਾ ਹੈ ਬੰਦਾ ਸਲਾਹ ਦੇ ਰਿਹਾ ਸੀ ਤੇ ਬਸ ਤਿੰਨ ਬੰਦਿਆਂ ਦੀ ਬੈਂਕ ਦੇ ਵਿੱਚ ਲੋੜ ਹੈ। ਲਾਲੂ ਪ੍ਰਸਾਦ ਯਾਦਵ ਤੁਸੀਂ ਦੇਖੋ ਕੀ ਜਵਾਬ ਦਿੰਦਾ ਏ। ਲਾਲੂ ਪ੍ਰਸਾਦ ਯਾਦਵ ਕਹਿੰਦਾ ਫੇਰ ਸਾਨੂੰ ਕੰਪਿਊਟਰ ਦੀ ਲੋੜ ਨਹੀਂ, ਬੈਂਕਾਂ ਚੋਂ ਅਸੀਂ ਇੰਪਲਾਈ ਖਤਮ ਕਰਾਂਗੇ, ਅਸੀਂ ਬੇਰੁਜ਼ਗਾਰੀ ਲਿਆਉਣੀ ਹੈ। ਮਤਲਬ ਉਹ ਬੰਦਾ ਇਹ ਸੋਚ ਰਿਹਾ ਹੈ ਕਿ ਅਸੀਂ ਰੁਜ਼ਗਾਰ ਦੇਣਾ ਹੈ, ਮਤਲਬ ਜੇ ਤੁਹਾਡੇ ਕੋਲੇ ਵੱਧ ਪੈਸਾ ਹੈ, ਜੇ ਤੁਹਾਡੇ ਕੋਲੇ ਤੁਹਾਡੇ ਕੋਲੇ ਪੈਸਾ ਹੈ, ਤੁਸੀਂ ਵੰਡ ਦੇਵੋ ਲੋਕਾਂ ਦੇ ਵਿੱਚ। ਤਾਮਿਲਨਾਡੂ ਦੇ ਵਿੱਚ, ਕਰਨਾਟਕਾ ਦੇ ਵਿੱਚ ਜਿਹੜੀਆਂ ਵੈਲਫੇਅਰ ਸਕੀਮਸ ਨੇ, ਉਹਦੇ ਪਿੱਛੇ ਇਹ ਇੱਕ ਜਿਹੜਾ ਸੋਸ਼ਲ ਵੈਲਫੇਅਰ ਦਾ ਕਨਸੈਪਟ ਹੈ। ਜੇ ਅਸੀਂ ਭਾਰਤੀ ਸੰਵਿਧਾਨ ਨੂੰ ਵੀ ਦੇਖਦੇ ਹਾਂ ਨਾ, ਉਹਦੇ ਵਿੱਚ ਵੀ ਸਿੱਖਿਆ ਤੇ ਜਿਹੜੀ ਸਿਹਤ ਹੈ, ਇਹ ਦੋਵੇਂ ਵੈਲਫੇਅਰ ਐਕਟੀਵਿਟੀਜ਼ ਨੇ। ਅਸੀਂ ਉਸ ਨੂੰ ਪੈਸੇ ਜੋੜਨ ਦੇ ਲਈ, ਪੈਸੇ ਕਮਾਉਣ ਦੇ ਲਈ ਰੱਖ ਲਿਆ ਹੈ। ਹੁਣ ਤੁਸੀਂ ਦੇਖੋ ਕਿ ਖੁੰਬਾਂ ਵਾਂਗੂ ਯੂਨੀਵਰਸਿਟੀਆਂ ਖੁੱਲੀਆਂ ਹੋਈਆਂ ਨੇ, ਕੁਆਲਿਟੀ ਕੁਆਲਿਟੀ ਕੰਟਰੋਲ ਹੈ ਹੀ ਨਹੀਂ। ਮਤਲਬ ਇਹ ਚੀਜ਼ਾਂ ਅਲੱਗ ਹਨ ਗੱਲਾਂ, ਜੋ ਵੀ ਆਪਾਂ ਗੱਲ ਕਰ ਰਹੇ ਹਾਂ, ਅਮਰੀਕਾ ਦੇ ਬਾਰੇ ਗੱਲ ਕਰ ਰਹੇ ਹਾਂ ਜਾਂ ਦੁਨੀਆ ਦੇ ਹੋਰ ਖੇਤਰਾਂ ਬਾਰੇ ਗੱਲ ਕਰ ਰਹੇ ਹਾਂ। ਪਰ ਆਪਾਂ ਗੱਲ ਮੁੱਦੇ ਦੇ ਉੱਤੇ ਫੇਰ ਮੁੜਦੇ ਹਾਂ ਕਿ ਡੋਨਲਡ ਟਰੰਪ ਦੇ ਜਿਹੜੇ ਹੁਣ ਐਲਨ ਮਸਕ ਹੋਰੀ ਕਹਿੰਦੇ ਆ ਕਿ ਉਹ ਜੋ ਹੇਰਾ ਫੇਰੀਆਂ ਹੋਈਆਂ ਨੇ, ਜੋ ਵੀ ਹੋਇਆ ਏ, ਵੀ ਉਹ ਉਹਦੇ ਕਰਕੇ ਇਹਨਾਂ ਲੋਕਾਂ ਨੂੰ ਇੱਥੇ ਨਾ ਵੀਜ਼ਾ ਮਿਲ ਗਿਆ, ਵੀ ਆਪਾਂ ਜਿਹੜਾ ਹੈ ਨਾ ਇਹ ਖਤਮ ਕਰੀਏ। ਤੇ ਡੋਨਲਡ ਟਰੰਪ ਨੇ ਕਹਿੰਦਾ ਕਹਿੰਦਾ ਲਿਆਓ, ਬਣਾ ਕੇ ਲਿਆਓ ਸਰਟੀਫਿਕੇਟ, ਅਪਰੂਵਲ ਲਿਆਓ। ਉਸਨੇ ਮੋਹਰ ਲਾਈ, ਮੋਟਾ ਕਰਕੇ ਲਿਖ ਦਿੱਤਾ ਡੋਨਲਡ ਟਰੰਪ। ਤੁਸੀਂ ਦੇਖੋ, ਮੋਟਾ ਕਰਕੇ ਡੋਨਲਡ ਟਰੰਪ ਤਾਂ ਲਿਖ ਦਿੱਤਾ, ਪਰ ਜਿਹੜੇ ਸੁੱਕੇ ਸੁੱਕੇ ਪਤਲੇ ਪਤਲੇ ਗਰੀਬ ਕਮਜ਼ੋਰ ਆਮ ਲੋਕ ਆ, ਉਹਨਾਂ ਦੀਆਂ ਨੌਕਰੀਆਂ ਤੁਸੀਂ ਖਾ ਜਾਂਦੇ ਹੋ। ਨੌਕਰੀ ਬੰਦੇ ਨੂੰ ਦੇਣੀ ਜਿਹੜੀ ਹੈ, ਉਹ ਇੱਕ ਪਰਿਵਾਰ ਨੂੰ, ਇੱਕ ਇੱਕ ਕੁਨਬੇ ਨੂੰ, ਤੁਸੀਂ ਇੱਕ ਭਾਈਚਾਰੇ ਨੂੰ ਇੱਕ ਚੰਗਾ ਕੰਮ ਕਰਦੇ ਹੋ। ਖਤਮ ਕਰਨ ਦੇ ਲਈ ਤਾਂ ਤੁਸੀਂ ਜਿਹੜਾ ਬੰਦੇ ਖਤਮ ਕਰਨ ਦੇ ਲਈ ਫਿਰ ਟਰੰਪ ਨੂੰ ਚੁਣਿਆ ਹੈ ਤੁਸੀਂ ਲੋਕਾਂ ਨੇ, ਇਸ ਕਰਕੇ ਚੁਣਿਆ ਹੈ। ਖੈਰ, ਉਹ ਇਹ ਗੱਲਾਂ ਡੋਨਲਡ ਟਰੰਪ ਦੇ ਆਪਦੇ ਜਿਹੜੇ ਦੇਸ਼ ਦੇ ਲੋਕ ਹਨ, ਉਹ ਉਸ ਨੂੰ ਸਮਝਾ ਸਕਦੇ ਆ, ਅਸੀਂ ਤਾਂ ਸਿਰਫ ਗੱਲਾਂ ਕਰ ਸਕਦੇ ਹਾਂ। ਤੇ ਆਪਾਂ ਅੱਗੇ ਵਧਦੇ ਹਾਂ। ਡੋਨਲਡ ਟਰੰਪ ਕਹਿੰਦਾ ਹੈ ਕਿ ਜੇਕਰ ਕਰੋੜਾਂ ਬੰਦੇ ਇੱਥੇ ਆਉਣਗੇ, ਸਾਨੂੰ ਟੈਕਸ ਦੇਣਗੇ, ਸਾਨੂੰ ਇਹ ਮਿਲੂਗਾ, ਹੈ ਨਾ, ਇਹ ਮਿਲੂਗਾ। ਪਰ ਇੱਕ ਸਵਾਲ ਇਹ ਵੀ ਆਲੋਚਕ ਜਿਹੜੇ ਡੋਨਲਡ ਟਰੰਪ ਦੇ ਵੀ ਬਾਪ ਬੈਠੇ ਨੇ, ਉਹ ਕਹਿੰਦੇ ਟਰੰਪ ਸਾਹਿਬ ਤੁਸੀਂ ਕਹਿੰਦੇ ਇਹਨਾਂ ਲੋਕਾਂ ਨੂੰ ਇੱਥੇ ਬੁਲਾ ਲਓਗੇ, ਇਹ ਬੰਦੇ ਇੱਥੇ ਆ ਕੇ ਜਿਹੜੇ ਪੈਸੇ, ਗੁਰੂ ਨਾਨਕ ਦੇਵ ਜੀ ਨੇ ਬਹੁਤ ਵੱਡੇ ਦਾਰਸ਼ਨਿਕ ਹਨ, ਬਹੁਤ ਜਗਤ ਗੁਰੂ ਹਨ, ਹਨਾ, ਸਿੱਖ ਧਰਮ ਦੇ ਬਾਨੀ ਨੇ, ਉਹ ਕੀ ਕਹਿੰਦੇ ਆ? ਕਹਿੰਦੇ ਪਾਪਾਂ ਬਾਝੋਂ ਹੋਏ ਨਾ ਇਕੱਠੀ ਸਾਥ ਨਾ ਜਾਈ, ਪਾਪਾਂ ਬਾਝੋਂ ਹੋਏ ਨਾ ਇਕੱਠੀ ਮੋਇਆਂ ਸਾਥ ਨਾ ਜਾਈ। ਪਾਪਾਂ ਬਾਝੋਂ ਇਕੱਠੀ ਨਹੀਂ ਹੁੰਦੀ। ਟਰੰਪ ਨੂੰ ਇਸ ਚੀਜ਼ ਦੀ ਨਾ ਅੰਗਰੇਜ਼ੀ ਚ ਟਰਾਂਸਲੇਸ਼ਨ ਕਰਕੇ ਅਜੇ ਬੱਗਾ ਵਰਗੇ ਜਿਹੜੇ ਹਨ ਉਹ ਸਮਝਾ ਸਕਦੇ ਨੇ, ਵਿਸ਼ਵ ਬੈਂਕ ਦੇ ਮੁਖੀ ਨੇ ਅਜੇ ਪਾਲ ਬੰਗਾ ਜੀ, ਉਹ ਸਿੱਖ ਨੇ, ਪੰਜਾਬੀ ਹੈ, ਪੰਜਾਬੀ ਮੂਲ ਦੇ ਨੇ, ਉਹ ਸਮਝਾ ਸਕਦੇ ਆ, ਟਰਾਂਸਲੇਸ਼ਨ ਕਰਕੇ ਉਹਨਾਂ ਨੂੰ ਸਮਝਾ ਸਕਦੇ ਨੇ। ਵਿਸ਼ਵ ਵਿਸ਼ਵ ਬੈਂਕ ਦੇ ਮੁਖੀ ਨੇ, ਉਹ ਸਮਝਾਉਣ ਉਹਨਾਂ ਨੂੰ ਵੀ ਇਹ ਜਿਹੜੇ ਬੰਦੇ ਤੁਹਾਡੇ ਕੋਲੇ ਆਉਣਗੇ, ਹੋ ਸਕਦਾ ਹੈ ਕਿ ਪਤਾ ਨਹੀਂ ਕਿੱਡੇ ਵਿੱਤੀ ਘੁਟਾਲੇ ਕਰਕੇ ਤੁਹਾਡੇ ਕੋਲੇ ਪੈਸੇ ਇਕੱਠੇ ਕਰਕੇ ਆਏ ਹੋਣ, ਪਤਾ ਨਹੀਂ ਕਿੱਡੇ ਕਰਪਸ਼ਨ ਕਰਕੇ, ਭ੍ਰਿਸ਼ਟਾਚਾਰ ਕਰਕੇ ਪੈਸੇ ਤੁਹਾਡੇ ਕੋਲੇ ਲਿਆ ਕੇ। ਆਰਗੇਨਾਈਜ਼ਡ ਕ੍ਰਾਈਮ ਦੁਨੀਆ ਦੇ ਵਿੱਚ ਕਿੰਨਾ ਵਧਿਆ ਹੋਇਆ ਹੈ। ਕ੍ਰਾਈਮ ਕਰਕੇ ਲੋਕਾਂ ਨੇ ਕਿਸੇ ਦੇ ਕਿਸੇ ਦਾ ਗਲਾ ਘੁੱਟ ਕੇ ਪੈਸੇ ਇਕੱਠੇ ਕੀਤੇ ਆ, ਕਿਸੇ ਨੂੰ ਡਰਾ ਧਮਕਾ ਕੇ ਆਰਗੇਨਾਈਜ਼ਡ ਕ੍ਰਾਈਮ ਦੇ ਰਾਹੀਂ ਜਿਹੜੇ ਪੈਸੇ ਇਕੱਠੇ ਕਰਕੇ ਜੇਕਰ ਆ ਕੇ ਤੁਹਾਡੇ ਤੋਂ ਇਹ ਸਿਟੀਜ਼ਨਸ਼ਿਪ ਖਰੀਦਦੇ ਨੇ, ਕੀ ਤੁਸੀਂ ਇਸ ਚੀਜ਼ ਨੂੰ ਦੇਖੋਗੇ? ਤੁਹਾਡੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਤੁਸੀਂ ਦੁਨੀਆ ਦੇ ਵਿੱਚ ਇੱਕ ਇੱਕ ਅਜਿਹਾ ਮਾਹੌਲ ਪੈਦਾ ਕਰੋ। ਜਦੋਂ ਅੱਜ ਟਰੰਪ ਸਾਹਿਬ ਤੁਹਾਡੇ ਕੋਲੇ ਤਾਕਤ ਹੈ, ਅੱਜ ਤੁਹਾਡੇ ਕੋਲੇ ਵਿਜ਼ਨ ਵੀ ਹੈ, ਅੱਜ ਤੁਹਾਡੇ ਕੋਲੇ ਸਾਰੀ ਦੁਨੀਆ ਮੁੱਠੀ ਦੇ ਵਿੱਚ ਹੈ, ਅਮਰੀਕਾ ਦੇ ਥਾਣੇਦਾਰ ਹੋ ਤੁਸੀਂ, ਅਮਰੀਕਾ ਦੇ ਸਿਰਫ ਮੁਖੀ ਨਹੀਂ। ਅੱਜ ਦੇਖੋ, ਕੱਲ ਅਸੀਂ ਦੇਖਿਆ ਸਾਰੀ ਦੁਨੀਆ ਨੇ ਕਿਸ ਤਰੀਕੇ ਦੇ ਨਾਲ ਤੁਹਾਡੇ ਕੋਲੇ ਯੂਕਰੇਨ ਦਾ ਜਿਹੜਾ ਮੁਖੀ ਹੈ ਜ਼ੈਲੈਂਸਕੀ, ਉਹ ਕਿਵੇਂ ਤੁਹਾਡੇ ਕੋਲੇ ਬੈਠਾ ਗਿੜਗੜਾ ਰਿਹਾ ਸੀ। ਬਾਅਦ ਦੇ ਵਿੱਚ ਵੀ ਉਸਨੇ ਕਿਹਾ ਹੈ ਕਿ ਟਰੰਪ ਦੇ ਨਾਲ ਮੇਰੀ ਜਿਹੜੀ ਹੈ, ਮਤਲਬ ਤੁਸੀਂ ਇੱਕ ਘੁਰਕੀ ਦਿੰਦੇ ਹੋ, ਦੁਨੀਆ ਹਿੱਲ ਜਾਂਦੀ ਆ। ਤੇ ਅੱਜ ਤੁਹਾਡੇ ਕੋਲੇ ਤਾਕਤ ਆ, ਤੁਸੀਂ ਅੱਗਾ ਪਿਛਲਾ ਤੁਸੀਂ ਸਵਾਰ ਲਵੋ। ਕੱਲ ਨੂੰ ਤੁਸੀਂ ਰੱਬ ਨੂੰ ਲੇਖਾ ਦੇਣਾ ਹੈ। ਤੁਸੀਂ ਦੁਨੀਆ ਦੇ ਵਿੱਚ ਇੱਕ ਇੱਕ ਸਮਾਨਤਾ ਪੈਦਾ ਕਰੋ। ਤੁਸੀਂ ਸਾਰੇ ਲੋਕਾਂ ਨੂੰ ਇੱਕ ਅੱਖ ਨਾਲ ਦੇਖੋ। ਤੁਹਾਡੀਆਂ ਦੋ ਅੱਖਾਂ ਨੇ, ਇੱਕ ਅੱਖ ਬੰਦ ਕਰਕੇ ਦੇਖ ਲਿਆ ਕਰੋ। ਤੁਸੀਂ ਸਾਰੀ ਦੁਨੀਆ ਨੂੰ ਇੱਕ ਅੱਖ ਨਾਲ ਵੇਖੋ ਤੁਸੀਂ। ਤੇ ਅਸੀਂ ਚਾਹੁੰਦੇ ਹਾਂ ਕਿ ਤੁਹਾਨੂੰ ਦੋ ਅੱਖਾਂ ਦਿੱਤੀਆਂ, ਇਹ ਸਹੀ ਸਲਾਮਤ ਰਹਿਣ, ਸਗੋਂ ਤੁਹਾਡੇ ਤੀਜੀ ਅੱਖ ਵੀ ਮੱਥੇ ਦੇ ਉੱਤੇ, ਚੌਥੀ ਅੱਖ ਤੁਹਾਡੇ ਸਿਰ ਦੇ ਪਿੱਛੇ ਉੱਗੇ, ਤਾਂ ਜੋ ਤੁਸੀਂ ਦੁਨੀਆ ਨੂੰ ਪਿੱਛੋਂ ਵੀ ਦੇਖੋ, ਅੱਗੋਂ ਵੀ ਦੇਖੋ। ਕੰਨਾਂ ਦੇ ਉੱਤੇ ਵੀ ਤੁਹਾਡੀਆਂ ਅੱਖਾਂ ਉੱਗੀਆਂ ਉਹਨਾਂ ਤੇ ਕੰਨ ਵੀ ਜਿਹੜੇ ਹਨ ਉਹਨਾਂ ਰਾਹੀਂ ਵੀ ਦੁਨੀਆ, ਸਿਰ ਦੇ ਉੱਤੇ ਵੀ, ਮਤਲਬ ਤੁਸੀਂ ਦੁਨੀਆ, ਤੁਹਾਨੂੰ ਤਾਕਤ ਪੂਰੀ ਮਿਲੇ, ਤੁਸੀਂ ਦੁਨੀਆ ਨੂੰ ਸਮਝ ਸਕੋ। ਪਹਿਲਾਂ ਵੀ ਤੁਹਾਨੂੰ ਸਮਝਾਉਣ ਵਾਲੇ ਬਹੁਤ ਨੇ। ਤੇ ਦੋ ਗੱਲਾਂ ਮੇਰੀਆਂ ਵੀ ਜਿਹੜੀਆਂ ਹਨ, ਉਹ ਵੀ ਜੇ ਤੁਸੀਂ ਪੱਲੇ ਬੰਨ ਲਵੋਗੇ ਤਾਂ ਮੇਰਾ ਖਿਆਲ ਹੈ ਕਿ ਦੁਨੀਆ ਦਾ ਕੁਝ ਸੁਧਰ ਸਕਦਾ ਹੈ। ਬਾਕੀ ਜਿਵੇਂ ਕਹਿੰਦੇ ਹੁੰਦੇ ਆ ਨਾ, ਲਕੀਰ ਦੇ ਵਿੱਚ ਪ੍ਰੇਮ ਪ੍ਰਕਾਸ਼ ਲਿਖਦਾ ਹੁੰਦਾ ਸੀ, ਕੋਈ ਵੀ ਸੱਚ ਅੰਤਮ ਸੱਚ ਨਹੀਂ ਹੁੰਦਾ। ਤੇ ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਖੈਰ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜਰੂਰ ਦੱਸਣਾ। ਅੰਤ ਤੱਕ ਤੁਸੀਂ ਦੇਖੀ, ਤੁਹਾਡਾ ਧੰਨਵਾਦ ਕਰਦੇ ਹਾਂ। ਅਜਿਹੀਆਂ ਹੋਰ ਵੀਡੀਓਜ਼ ਵੇਖਣ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਬਿਲਕੁਲ ਮੁਫਤ ਹੈ। ਸਤਿ ਸ੍ਰੀ ਅਕਾਲ।